ਖੜਕਾਏ ਨੇ, ਸਾਡੇ ਤੱਕ ਅਪਰੋਚ ਕੀਤੀ ਜ਼ਿਲ੍ਹਾ ਤੇ ਜਾ ਕੇ ਕਿ ਤੁਸੀਂ ਆਓ ਸਰ, ਅਸੀਂ ਨਾਲ ਲੱਗੇ ਹਾਂ। ਹੁਣ ਵੀ ਇਹਨਾਂ ਨੇ ਕਿਹਾ, ਮੈਂ ਇਸ ਕਰਕੇ ਇੱਥੇ ਬੁਲਾਏ ਨੇ। ਵਿਧਾਨ ਸਭਾ ਦੇ ਵਿੱਚ ਤੇ ਲੋਕ ਸਭਾ ਦੇ ਵਿੱਚ, ਉਹਦੇ ਵਿੱਚ ਹਲਕਾ ਡੇਰਾਬੱਸੀ ਦੀ ਪੰਜਾਬ ਦੀ ਐਵਰੇਜ ਜਿਹੜੀ ਹੈਗੀ ਟਰਨ ਆਊਟ ਉਸ ਤੋਂ ਜ਼ਿਆਦਾ ਰਹੀ ਹੈ। ਇਹਦੇ ਲਈ ਵਧਾਈ ਦੇ ਪਾਤਰ ਤੁਸੀਂ ਸਾਰੇ। ਮੁਹਾਲੀ ਜ਼ਿਲ੍ਹਾ ਘੱਟ ਰਿਹਾ ਪਰ ਡੇਰਾਬੱਸੀ ਉੱਪਰ ਰਿਹਾ, ਤੇ ਇਸ ਵਾਰ ਅਸੀਂ ਇਹਨੂੰ ਉਸ ਤੋਂ ਵੀ ਜ਼ਿਆਦਾ ਅੱਗੇ ਲੈ ਕੇ ਜਾਣਾ। ਅੱਜ ਕੈਂਪਸ ਐਂਬੈਸਡਰ ਦਾ ਕੀ ਰੋਲ ਹੈ, ਸਾਡੇ ਬੀਐਲਓ ਦਾ ਕੀ ਰੋਲ ਹੈ, ਬੈਗਸ ਉਹਨਾਂ ਦੇ। ਡੇਰਾਬੱਸੀ ਕਾਲਜ ਦੀ ਛੇ ਫੇਸ ਦੀ ਜੋ ਨੁੱਕੜ ਨਾਟਕ ਟੀਮ ਹੈ, ਮੈਡਮ ਦੀ ਅਗਵਾਈ ਦੇ ਵਿੱਚ ਲਗਾਤਾਰ ਉਹ ਬੱਚੇ ਬਹੁਤ ਅੱਛਾ ਪਰਫਾਰਮ ਕਰ ਰਹੇ ਨੇ, ਫਸਟ ਟਾਈਮ ਵੋਟਰਾਂ ਨੂੰ ਜਾਗਰਤ ਕਰ ਰਹੇ ਨੇ ਕਿ ਆਓ ਇੱਕ ਜੂਨ ਨੂੰ ਵੋਟ ਪਾਈਏ। ਅੱਜ ਉਹਨਾਂ ਨੂੰ ਇਹ ਟੀ-ਸ਼ਰਟਸ ਦਿੱਤੀਆਂ ਗਈਆਂ ਤਾਂ ਕਿ ਅੱਗੇ ਤੋਂ ਨੁੱਕੜ ਨਾਟਕ ਜਦੋਂ ਵੀ ਕਰਨਗੇ ਤੇ ਟੀ-ਸ਼ਰਟਸ ਪਾ ਕੇ, ਕੈਪਸ ਪਾ ਕੇ ਨੁੱਕੜ ਨਾਟਕ ਖੇਡਿਆ ਜਾਵੇਗਾ। ਕਿਵੇਂ ਹੋ ਬੱਚੇ, ਰੈਡੀ ਹੋ? ਸਾਰਿਆਂ ਦੀ ਵੋਟ ਬਣੀ ਹੈ? ਵੋਟ ਪਾਵਾਂਗੇ? ਵੋਟ
आए हैं एक नाटक लेकर जाएंगे कुछ खास बता, आए हैं एक नाटक लेकर जाएंगे कुछ खास बताकर, आए हैं एक नाटक लेकर जाएंगे कुछ खास बताकर।
आएंगे कुछ खास बताकर, आए हैं एक नाटक लेकर जाएंगे बताकर, ਨੀ ਕੁੜੀਏ, ਕੀ ਖਾਸ ਦੱਸਣ ਆਈ ਐ? ਓਏ ਤੈਨੂੰ ਨੀ ਪਤਾ ਵੋਟਾਂ ਬਾਰੇ?
ਵੋਟਾਂ ਬਾਰੇ ਦੱਸਣ ਆਇਆ ਸੀ।
ਨੀ ਵੋਟਾਂ ਬਾਰੇ ਨਹੀਂ।
ਆਹੀ ਤਾਂ ਪੰਗਾ ਹੁੰਦਾ ਆ, ਤੁਸੀਂ ਵੋਟ ਆਪ ਨਹੀਂ ਪਾਉਂਦੇ ਤੇ ਦੋਸ਼ ਸਰਕਾਰਾਂ ਨੂੰ ਦਿੰਦੇ ਹੋ, ਤੇ ਫਿਰ ਬਾਅਦ ਚ ਰੋਂਦੇ ਹੋ, ਫਿਰ ਕਹਿੰਦੇ ਹੋ ਹਾਏ ਓ ਰੱਬਾ, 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 ਮਹਿੰਗਾਈ ਸਾਨੂੰ ਮਾਰ ਗਈ ਨਾ ਸੁਣੇ ਸਰਕਾਰ ਦੀ, ਮਹਿੰਗਾਈ ਸਾਨੂੰ ਮਾਰ ਗਈ ਨਾ ਸੁਣੇ ਸਰਕਾਰ ਦੀ, ਰੋਜ਼ਗਾਰ ਵਾਲਾ ਕੰਮ ਠੱਪ ਹੋਇਆ ਜੀ, ਬੋਲੋ ਤਾਰਾ ਰਾਰਾ, ਬੋਲੋ ਤਾਰਾ ਰਾਰਾ, ਜ਼ਿੰਦਗੀ ਖਰਾਬ ਕਰਤੀ, ਬੋਲੋ ਤਾਰਾ ਰਾਰਾ, ਹਾਏ ਓ ਰੱਬਾ, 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 ਹਾਏ ਓ ਰੱਬਾ।
ਜੇ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਸਵਾਰਨਾ ਚਾਹੁੰਦੇ ਹੋ ਤੇ ਆਪਣਾ ਵੋਟ ਪਾਉਣ ਦਾ ਅਧਿਕਾਰ ਨਾ ਛੱਡੋ ਤੇ ਆਪਣੇ ਲਈ ਚੁਣੋ ਇੱਕ ਚੰਗੀ ਤੇ ਵਧੀਆ ਸਰਕਾਰ।
ਇੱਕ ਜੂਨ, ਮੇਰੀ ਵੋਟ ਮੇਰੀ ਤਾਕਤ। ਬੱਚਿਆਂ ਨੂੰ ਇੰਟਰਸਟਿੰਗ ਬਣਾਉਣ ਦੇ ਲਈ ਉਹਨਾਂ ਨੂੰ ਆਨਲਾਈਨ ਕਹਿ ਦਈਏ ਕਿ ਜਿੰਗਲਸ ਬਣਾ ਕੇ ਦਿਓ, ਸੋਸ਼ਲ ਮੀਡੀਆ ਤੇ ਪਾਓ। ਬਹੁਤ ਅੱਛੇ ਬੱਚੇ ਨੇ। ਕੀ ਸਾਡਾ ਜ਼ਿੰਮੇਵਾਰੀਆਂ ਨੇ, ਵੋਟ ਡੇਟ ਕਿਹੜੀ ਹੈ, ਇੱਕ ਟਾਰਗੇਟ ਜਿਹੜਾ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਦਿੱਤਾ ਜਾਵੇ ਕਿ ਕਾਲਜ ਸਕੂਲਾਂ 'ਚ ਹੀ ਕਰਨਗੇ, ਕਾਲਜਾਂ ਵਾਲਾ ਇੱਥੇ ਨਹੀਂ ਹੋਣਾ। ਉਹ ਇਹ ਹੈ ਕਿ ਜਿਹੜੀ ਐਕਟੀਵਿਟੀ ਬੁੱਕ, ਉਹਦੇ ਵਿੱਚ ਵਿਦਿਆਰਥੀ ਆਪਣੇ ਮਾਤਾ ਪਿਤਾ ਦੀ ਵੋਟ ਪਾਈ ਦੀ ਫੋਟੋ ਲਾ ਕੇ ਲੈ ਕੇ ਆਉਣਗੇ ਤੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਅਪਲੋਡ ਕਰਨਗੇ। ਇਹ ਕੰਪਲਸਰੀ ਐਕਟੀਵਿਟੀ ਹੈ ਜਿਹੜੀ ਕੱਲ ਡਿਪਟੀ ਕਮਿਸ਼ਨਰ ਮੈਮ ਨੇ ਕਹੀ ਹੈ ਕਿ ਕਰਵਾਉਣੀ ਕਰਵਾਉਣੀ।
ਤੇ ਜਿਹੜੇ ਕਾਲਜਾਂ ਦੇ ਸਾਡੇ ਨੋਡਲ ਆਫੀਸਰ ਸਾਹਿਬਾਨ ਨੇ, ਉਹ ਵੀ ਨੋਟ ਕਰਨ ਕਿ ਜਿੰਨੇ ਉਹਨਾਂ ਦੇ ਵਿਦਿਆਰਥੀ ਜਾਂ ਅਧਿਆਪਕ ਵੋਟ ਪਾਉਣਗੇ, ਉਹ ਸੈਲਫੀ ਪੁਆਇੰਟ ਦੇ ਉੱਤੇ ਆਪਣੀ ਵੋਟ, ਹਰ ਜਗ੍ਹਾ ਤੇ ਸੈਲਫੀ ਪੁਆਇੰਟ ਲੱਗੇ ਹੋਣਗੇ, ਵੋਟ ਪਾ ਕੇ ਉਂਗਲ ਦਾ ਨਿਸ਼ਾਨ ਦਿਖਾ ਕੇ ਉਸ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰਨਗੇ। ਜਿਸ ਹਲਕੇ ਦੇ ਤਿੰਨਾਂ 'ਚ ਸਭ ਤੋਂ ਵੱਧ ਹੋਣਗੇ ਜਾਂ ਜਿਸ ਬੀਐਲਓ ਸਾਹਿਬਾਨ ਦੇ ਸਭ ਤੋਂ ਵੱਧ ਸੈਲਫੀ ਪੁਆਇੰਟ ਹੋਣਗੇ, ਨੋਟ ਕੀਤੇ ਹੋਣਗੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਊਗਾ। ਨੈਕਸਟ ਜੀ।